ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਜੀ? ਅੱਜ ਲੱਗੇ ਆ ਜੀ ਆਲੂਆਂ ਦਾ ਕੰਮ ਸਟਾਰਟ ਕਰਨ। ਆ ਦੇਖਿਆ ਸੀ ਮਾੜੀ ਜਿਹੀ ਵੱਟ ਪਾ ਕੇ, ਵੱਟ ਵਧੀਆ ਬਣਦੀ ਆ। ਤੇ ਜਦੋਂ ਮਸ਼ੀਨ ਦੇ ਵਿੱਚ ਵਜਨ ਆ ਗਿਆ, ਆਲੂ ਉਲੂ ਪੈ ਗਏ, ਰੇਹ ਪੈ ਗਿਆ, ਉਦੋਂ ਫਿਰ ਹੋਰ ਪ੍ਰੈਸ ਹੋਊਗੀ ਵੱਟ ਇਹ। ਤੇ ਮਸ਼ੀਨ ਦੇ ਝੱਗੇ 'ਚ ਲੱਗਿਆ ਲਾਉਣ।
ਦੀਂਹਦੇ ਰਹਿਣਗੇ ਆਲੂ।
ਆਲੂ ਦਿਖਦੇ ਰਹਿੰਦੇ ਆ ਕਈ ਵਾਰੀ, ਆਲੂ ਜਦੋਂ ਮੈਸ ਮਾਰਦਾ ਫਿਰ ਪਤਾ ਨਹੀਂ ਲੱਗਦਾ। ਅੱਜ ਕੱਢਿਆ ਫੋੜ ਅਸੀਂ, ਫੋੜ ਮਗਰ ਪਾ ਲਈ ਮਸ਼ੀਨ ਅੱਜ।
ਬਾਨਵੇਂ ਮਾਡਲ ਆ।
ਉੱਨੀ ਸੌ ਬਾਨਵੇਂ ਮਾਡਲ।
ਬੰਦਾ ਵੀ ਚਲਾਉਣ ਵਾਲਾ ਬਾਨਵੇਂ ਮਾਡਲ ਹੀ ਆ।
ਨਹੀਂ, ਬੰਦਾ ਤਾਂ ਵੱਧ ਡਾਊਨ ਆ ਮਾਡਲ। ਉਧਰ ਲੱਗੇ ਬੰਦੇ ਰੇਹ ਖੋਲਣ।
ਉਹ ਵੀ ਖੋਲ ਗਏ ਹਨਾ, ਤੇ ਦੀਂਹਦੇ ਰਹਿਣਗੇ ਯਾਰ ਆਲੂ।
ਖੋਲਦੇ ਖੋਲਦੇ ਪੈਲੀ ਐ ਪੂਰੀ ਵਧੀਆ ਤਿਆਰ ਹੋਈ ਆ। ਸੱਤ ਵਾਰੀ ਟਰੈਕਟਰ ਲੰਘ ਗਿਆ ਇਹਦੇ ਵਿੱਚ ਦੀ, ਮਲਚਰ ਤੋਂ ਲੈ ਕੇ, ਤੇ ਅੱਠਵੀਂ ਵਾਰੀ ਇਹ ਬਿਜਾਈ ਹੋਣੀ ਆ। ਲਾਵਾਂਗੇ ਐਂਡ ਤੇ ਹਿਸਾਬ ਕਿਤਾਬ ਸਾਰਾ ਵੀ ਤੇਲ ਤੂਲ ਦਾ ਕਿੰਨੇ ਲੀਟਰ ਮੱਚਿਆ ਇੱਕ ਕਿੱਲੇ ਤੇ।
ਮਾਰ ਕੇ ਪੂਰੀ ਮਿਹਨਤੀ ਕੀਤੀ ਅਸੀਂ ਫੀਤਾ ਮਾਰ ਕੇ ਮੈਂ ਪੈ ਕੇ ਦਿਖਾਇਆ ਉਹਨੂੰ ਤੇ ਛੇ ਫੁੱਟ ਬੰਦਾ ਮੇਰਾ।
ਹੂੰ ਲਓ ਜੀ, ਮਸ਼ੀਨ ਕਰਤੀ ਚੈੱਕ। ਦਸ ਫੁੱਟ ਦੇ ਵਿੱਚ ਅਠਾਰਾਂ ਆਲੂ ਆ,
ਹਾਂ
ਐਨ ਪੂਰਾ ਵਧੀਆ ਬੀਜ ਡਿੱਗੂਗਾ।
ਆਹ ਕੁਛ ਵੀ ਕਰਨਾ ਹੁਣ। ਦੋ ਦੇਵਾ ਨਾਲ, ਦੋ ਦੇਵਾ ਨਾਲ
ਹਾਂ, ਗੱਲ ਇਹ
ਇੱਕ ਬਾਈ, ਇੱਕ ਬਾਈ, ਨਹੀਂ ਨਹੀਂ, ਇੱਕ ਦੇਵ ਆ, ਇੱਕ ਦੇਵੀ ਆ।
ਸਾਡੇ। ਨਹੀਂ ਦੇਵ ਹੀ ਆ ਦੋਨੇ।
ਹਾਂ ਬਸ ਠੀਕ ਆ, ਓਕੇ ਆ।
ਹਾਂਜੀ, ਓਕੇ ਆ ਜੀ, ਚਲੋ।
ਚੱਕ ਬਈ ਆਲੂ ਸੱਟ ਵਿੱਚ ਸੱਟ ਆਲੂ। ਪਤਾ ਗੱਲ ਕੀ ਆ, ਚੈੱਕ ਕਰਾ ਲੈ, ਵਧੀਆ ਹੁੰਦੀ ਆ ਉਹ।
ਲਓ ਜੀ, ਬਾਬੇ ਦੀ ਕਿਰਪਾ ਦੇ ਨਾਲ ਵੱਟਾਂ ਬਣਦੀਆਂ ਪੂਰੀਆਂ ਘੈਂਟ, ਪੂਰੀਆਂ ਇੱਕ ਨੰਬਰ ਵੱਟਾਂ ਬਣੀਆਂ। ਸਾਈਡ ਵਾਲਾ ਗੇੜਾ ਵਾ, ਇਹ ਚ ਮੜੀ ਆਈ ਆ ਤੇ ਇੱਕ ਤੇ ਪਰਾਲੀ ਵੱਧ ਹੁੰਦੀ ਆ। ਬਾਕੀ ਆ ਜਿਹੜੇ ਵਿਚਾਲੇ ਬਣੀਆਂ ਵੱਟਾਂ ਪੂਰੀਆਂ ਓਕੇ ਬਣੀਆਂ।
ਵਰਗਾ ਨਾ ਲਵੇ
ਕੰਮ ਚੱਲ ਪਿਆ ਹੁਣ ਸਿੱਧਾ ਹੋ ਕੇ।
ਹੂੰ
ਤੇ ਵੱਜ ਵੀ ਮਾਰਾਂਗੇ।
ਚਾਹ ਲੱਗਿਆ ਪੀਣ ਹੁਣ।
ਪਹਿਲਾਂ ਬੰਦੇ ਸੀਗੇ ਚਾਰ, ਹੁਣ ਬੰਦੇ ਹੋ ਗਏ ਪੰਜ, ਪੰਜਾਂ ਦਾ ਬਣ ਗਿਆ ਪਰਮੇਸ਼ਰ। ਹੁਣ
ਹਾਂ
ਹੂੰ
ਹੋ ਗਿਆ ਕੰਮ ਸਹੀ।
ਸਹੀ।
ਹੂੰ ਚੱਲੀ ਜਾਂਦਾ ਕੰਮ ਵਧੀਆ, ਚੱਲਦਾ ਕੰਮ ਵਧੀਆ, ਐਨ ਪੂਰੀ ਟੌਪ ਕਲਾਸ ਵੱਟ ਬਣ ਰਹੀ ਹੈ ਜੀ।
ਛੱਬੀ ਇੰਚੀ ਵੱਟ, ਬਸੰਤ ਵਾਲਿਆਂ ਦੀ ਮਸ਼ੀਨ ਆ ਇਹ। ਤੇ ਰੋਟਾਵੇਟਰ ਵੀ ਨਾਲ ਹੀ ਲਿਆਂਦਾ, ਜਿੱਥੇ ਲੀਹ ਲੂ ਬਣ ਜਾਂਦੀ ਆ। ਪੈਲੀ ਭਾਰੀ ਆ, ਉੱਥੇ ਜੰਮ ਜਾਂਦੀ ਆ ਫਿਰ। ਉੱਥੇ ਫਿਰ ਇਹਦਾ ਗੇੜਾ ਜਿਹਾ ਲੰਘਾ ਦਈਦਾ। ਸੋਨੇ ਲਿਖ ਕੇ ਮਗਰ ਅੱਜ ਪਾ ਲਈ ਟਰਾਲੀ। ਹਾਂਜੀ, ਆ ਗਿਆ ਸੀ ਪ੍ਰਸ਼ਾਦਾ, ਹੁਣ ਪ੍ਰਸ਼ਾਦਾ ਛਕ ਕੇ ਬੀਜਾਂਗੇ ਫਿਰ ਆਲੂ।
ਨਾ ਆਹੋ, ਇਹ ਤਾਂ
ਉਹ ਤੋਂ ਬਾਅਦ ਰੋਟੀ ਖਾਵਾਂਗੇ। ਕੁੜੀਏ ਕੁੜੀਏ ਗੱਠਾ ਖਲਾ ਦੇ ਆਪਣੇ ਤੇ ਆਪ ਹੀ ਮਿਰਚ
ਆ ਆਪਣਾ ਐਲ ਆਰ ਪਿਆ ਜੀ, ਤੇ ਖੇਤ ਛਾਂਟੀ ਕਰਤੀ ਸੀ
ਦਸ ਮੀਆਂ ਬਾਬੇ ਲੈ ਜਾਓ।
ਲੈ ਲੈ ਬਾਅਦ ਲਵਾਂਗੇ।
ਇਹਦੀ।
ਚੰਗਾ
ਉੱਪਰ ਇਹ ਸੰਡਾਨਾ ਪਿਆ।
ਵਿਆਹ ਤੇਰਾ ਵਿਆਹ ਤੈਨੂੰ ਪਤਾ।
ਤੇਰੀ ਮੋਟਾ ਹੋ ਜੀ ਰਹਿਣ ਤੇ ਮੋਟਾ ਹੋ ਜੂ।
ਪੰਜ ਕਿੱਲੇ ਕੱਲ੍ਹ ਬੀਜੇ ਗਏ ਸੀ, ਪੰਜ ਕੁ ਅੱਜ ਬੀਜ ਦਾਂਗੇ, ਛੇ ਅੱਜ, ਦੋ ਸੱਤ ਕੁ ਬੀਜੇ ਜਾਣਗੇ।
ਤੇਰੇ ਹੀ ਪੁੱਤ ਪਾਣੀ।
ਕੱਲ੍ਹ ਕੰਮ ਜਿਹਾ ਪਹਿਲਾਂ ਸਿੱਧਾ ਹੋ ਕੇ ਚੱਲਿਆ ਨਹੀਂ ਸੀ। ਪੈਲੀ ਥੋੜ੍ਹੀ ਖੁਸ਼ਕ ਆ, ਪਰ ਵੱਟ ਫੇਰ ਵੀ ਬਹੁਤ ਵਧੀਆ ਬਣ ਰਹੀ ਆ।
ਚਾਰ ਵੀ ਖਿੱਚ। ਹਾਂ।